ਹਾਂਜੀ ਦੋਸਤੋ ਤੁਹਾਡਾ ਰਮਾਣਾ ਮਕੈਨਿਕ ਇੰਡਸਟਰੀ ਸਵਾਗਤ ਹੈ ਇੱਕ ਆਪਾਂ ਨਵੀਂ ਚੀਜ਼ ਲੈ ਕੇ ਆਏ ਆ। ਉਹ ਨਵਾਂ ਟਰੈਕਟਰ ਜਦੋਂ ਆਪਾਂ ਲਿਆਉਂਦੇ ਆ ਉਹਦਾ ਦਿੱਕਤ ਇਹ ਆਉਂਦੀ ਆ ਵੀ ਟਰਾਲੀ ਦਾ ਤੇਲ, ਗੇਅਰ ਦੇ ਤੇਲ ਚ ਰਲ ਜਾਂਦਾ ਜਿਹਦੇ ਨਾਲ ਤੇਲ ਖਰਾਬ ਹੋਣ ਕਰਕੇ ਬ੍ਰੇਕਾਂ ਘੱਟ ਲੱਗਦੀਆਂ, ਬ੍ਰੇਕਾਂ ਆਵਾਜ਼ ਕਰਨ ਲੱਗਦੀਆਂ। ਉਹਦੇ ਵਾਸਤੇ ਆਪਾਂ ਇੱਕ ਆਇਲ ਪੰਪ ਹੋਰ ਲਾਤਾ ਇਹਦੇ ਅੱਗੇ। ਇਹ ਬਿਲਕੁਲ ਸਿੱਧਾ ਇਹਦੇ ਨਾਲ ਕ੍ਰੈਂਕ ਨਾਲ ਅਟੈਚ ਕਰਤਾ ਜਿਵੇਂ ਲੋਡਰਾਂ ਦੇ ਲੱਗਦਾ ਵਧੀਆ। ਤੇ ਇਹਦੀ ਕੈਪੈਸਿਟੀ ਵੀ ਪੂਰੀ ਆ। ਇਹ ਆਪਾਂ origianal ਸਵਾਜ ਨਾਲ ਲਾਇਆ। ਇਹਦੇ ਵਿੱਚ ਆਪਾਂ ਇਹ ਪੰਪ ਲਾਉਣ ਤੋਂ ਬਾਅਦ ਇਹ ਸਿਹੜਾ ਡਿਸਟ੍ਰੀਬਿਊਟਰ ਦੀ ਸਪਲਾਈ ਆ ਆ ਟਰਾਲੀ ਇਹਦੀ ਆਪਾਂ ਵਿੱਚ ਲੈ ਤੇਲ ਨਾਲੋਂ ਕੱਟ ਕੇ ਇਹ ਪੰਪ ਨਾਲ ਕਰਤੀ ਆ ਉਦੋਂ ਜਿਹੜੀ ਇਕੱਲੀ ਟਰਾਲੀ ਆ ਉਹ ਡਿਸਟ੍ਰੀਬਿਊਟਰ ਨਾਲ ਇਸ ਪੰਪ ਨਾਲ ਚੱਕੂ ਆ ਆਪ ਪਿੱਛੇ ਇੱਕ ਟੈਂਕੀ ਲਾਤੀ ਆ ਇਹ ਟੈਂਕੀ ਇਸ ਦਾ ਵੱਡੀ ਲਈ ਆ 35 ਲੀਟਰ ਵਾਲੀ ਹੈਗੀ ਆ 35 40 ਲੀਟਰ ਤੇਲ ਪਊਗਾ ਇਹਦੇ ਚ ਪਰ ਤੁਸੀਂ ਘੱਟ ਵੀ ਲਾ ਸਕਦੇ ਹੋ ਇਹਦੇ ਨਾਲ ਆਇਆ ਆਪਣਾ ਸੇਫ ਹੋ ਜੂਗਾ ਸਾਰਾ ਕੁਝ ਤੇਲ ਜਾਂ ਕਿਸੇ ਟਰਾਲੀ ਦਾ ਕਾਲਾ ਜਾਂ ਖਰਾਬ ਆ ਤੇ ਗੀਅਰ ਦੇ ਵਿੱਚ ਤੇਲ ਨਹੀਂ ਜਾਊ ਇਹਦਾ ਕਿਸੇ ਰ ਕੋਈ ਦਿੱਕਤ ਨਹੀਂ 100% ਵਧੀਆ ਰਿਜ਼ਲਟ ਆ ਬਾਕੀ ਤੁਸੀਂ ਦੱਸੋ ਕਿਵੇਂ ਲੱਗਿਆ ਜੇ ਕੋਈ ਕਮੀ ਪੇਸ਼ੀ ਹੈਗੀ ਆ ਜਾਂ ਤੁਹਾਨੂੰ ਲੱਗਦਾ ਵੀ ਇਹ ਜ ਕੋਈ ਦਿੱਕਤ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਧੰਨਵਾਦ ਸਾਰਿਆਂ ਦਾ